ਸ਼੍ਰੀਨਗਰਦੇ ਪਹਿਲਗਾਮ ਦੇ ਵਿੱਚ ਹੋਏ ਅੱਤਵਾਦੀ ਹਮਲੇ ਦੇ ਵਿਰੋਧ ਵਿੱਚ ਰਾਜਪ੍ਰਾਤੋ ਸਾਬਕਾ ਕਾਂਗਰਸੀ ਵਿਧਾਇਕ ਅਤੇ ਪੰਜਾਬ ਕਾਂਗਰਸ ਦੇ ਜਰਨਲ ਸਕੱਤਰ ਸਰਦਾਰ ਹਰਦੇਵਾਲ ਸਿੰਘ ਕੰਬੋਜ ਦੀ ਅਗਵਾਈ ਵਿੱਚ ਕਾਂਗਰਸੀ ਕਾਰਕੁਨਾਂ ਨੇ ਸ਼ਹਿਰ ਵਿੱਚ ਕੈਂਡਲ ਮਾਰਚ ਕੱਢਿਆ ਇਸ ਮੌਕੇ ਸਰਦਾਰ ਕੰਬੋਜ ਨੇ ਆਪਣੇ ਸੰਬੋਧਨ ਦੌਰਾਨ ਕਿਹਾ ਕਿ ਅਸੀਂ ਸ਼੍ਰੀਨਗਰਦੇ ਪਹਿਲਗਾਮ ਵਿੱਚ ਹੋਏ ਅੱਤਵਾਦੀ ਹਮਲੇ ਵਿੱਚ 28 ਲੋਕਾਂ ਦੀ ਦੁਖਦਾਈ ਮੌਤ ਦੇ ਵਿਰੁੱਧ ਸਖਤ ਸਟੈਂਡ ਲਾਵਾਂਗੇ ਇਸ ਦੌਰਾਨ ਸਾਬਕਾ ਵਿਧਾਇਕ ਅਤੇ ਉਹਨਾਂ ਦੇ ਸਾਥੀਆਂ ਨੇ ਪਾਕਿਸਤਾਨ ਮੁਰਦਾਬਾਦ ਦੇ ਨਾਰੇ ਲਗਾਏ ਅਤੇ ਗਵਾਂਡੀ ਦੇਸ਼ ਵਿੱਚ ਵਧ ਰਹੇ ਅੱਤਵਾਦ ਵਿਰੁੱਧ ਆਪਣਾ ਗੁੱਸਾ ਪ੍ਰਗਟ ਕੀਤਾ ਮਾਰਚ ਵਿੱਚ ਹਿੱਸਾ ਲੈਣ ਵਾਲਿਆਂ ਨੇ ਪਹਿਲਗਾਮ ਵਿੱਚ ਮਾਰੇ ਗਏ ਮਾਸੂਮ ਲੋਕਾਂ ਨੂੰ ਸ਼ਰਧਾਂਜਲੀ ਭੇਟ ਕੀਤੀ ਅਤੇ ਅੱਤਵਾਦ ਦੇ ਇਸ ਕਾਰਤਾਪੂਰਣ ਕਾਰੇ ਦੀ ਸਖਤ ਨਿੰਦਾ ਵੀ ਕੀਤੀ ਇੱਥੇ ਦੱਸਦੀ ਹੈ ਕਿ ਕਾਂਗਰਸੀ ਕਾਰਕੁਨਾਂ ਨੇ ਕੈਂਡਲ ਮਾਰਤੇ ਦੌਰਾਨ ਬਜਾਰਾਂ ਵਿੱਚੋਂ ਲੰਘਦੇ ਹੋਇਆਂ ਸ਼ਹਿਰ ਨਿਵਾਸੀਆਂ ਨੂੰ ਅੱਤਵਾਦ ਵਿਰੁੱਧ ਇਕਜੁੱਟ ਹੋਣ ਦੀ ਅਪੀਲ ਕੀਤੀ ਅਤੇ ਪੀੜਤ ਪਰਿਵਾਰ ਨਾਲ ਹਮਦਰਦੀ ਪ੍ਰਗਟ ਕੀਤੀ। ਜਿਹੜਾ ਸਾਡੇ ਭਾਰਤੀਆਂ ਦੇ ਉੱਤੇ ਪਹਿਲਗਾਮ ਦੀ ਧਰਤੀ ਤੇ ਪਾਕਿਸਤਾਨ ਦੇ ਲੋਕਾਂ ਦੇ ਵੱਲੋਂ ਇਹ ਬਹੁਤ ਵੱਡਾ ਵਾਰ ਜਿਹੜਾ ਕੀਤਾ ਗਿਆ ਸਭ ਤੋਂ ਬੁਰੀ ਗੱਲ ਹੈ ਆ ਪਹਿਲੀ ਵਾਰੀ ਹੋਇਆ ਹਿੰਦੁਸਤਾਨ ਦੀ ਆਜ਼ਾਦੀ ਤੋਂ ਬਾਅਦ ਕਿ ਇਹ ਕਹੇ ਕਿ ਕਿ ਪਾਰਟਿਕੂਲਰਲੀ ਤੁਸੀਂ ਕਿਸ ਕਮਿਊਨਿਟੀ ਦੇ ਨਾਲ ਜਿਹੜਾ ਬਿਲੋਂਗ ਕਰਦੇ ਆ ਕਿ ਜੇ ਤੁਸੀਂ ਹਿੰਦੂਆਂ ਦਾ ਤੁਹਾਨੂੰ ਮਾਰਿਆ ਚਾਇਆ ਕਿ ਉਹਨਾਂ ਨੇ 28 ਭਾਰਤੀਆਂ ਦੀ ਜੜੀ ਹੈਗੀ ਉਹਨਾਂ ਨੂੰ ਮੌਤ ਦੇ ਘਾਟ ਉਤਾਰਤਾ ਉਹਦੇ ਵਿਰੁੱਧ ਅੱਜ ਪੂਰਾ ਦੇਸ਼ ਜਿਹੜਾ ਹੈ ਉਹ ਉਹਦੇ ਵਿੱਚ ਬਹੁਤ ਜ਼ਿਆਦਾ ਭਾਰਤੀਆਂ ਚ ਰੋਸਾ ਕਿ ਇਹ ਸਿੱਧਾ ਚੈਲੰਜ ਸਮੁੱਚੇ ਭਾਰਤੀਆਂ ਨੂੰ ਜਿਹੜਾ ਪਾਕਿਸਤਾਨ ਦੇ ਵੱਲੋਂ ਆ ਕੇ ਉੱਥੇ ਸਾਜ਼ਿਸ਼ ਰਚੀ ਗਈ ਅਤੇ ਇੱਥੇ ਆ ਕੇ ਜਿਹੜਾ ਉਹਨਾਂ ਨੂੰ ਕਾਤਲਾਨਾ ਜਿਹੜਾ ਹਮਲਾ ਕਰਕੇ ਉਹਨਾਂ ਦਾ ਖਾਤਮਾ ਕੀਤਾ ਤੇ ਉਹਦੇ ਵਿਰੁੱਧ ਜਿੱਤੇ ਅੱਜ ਪੂਰਾ ਦੇਸ਼ ਉੱਠ ਖੜੋਤਾ ਹੈ ਤੇ ਅਸੀਂ ਵੀ ਇੱਥੇ ਪੂਰੇ ਸ਼ਹਿਰ ਨਿਵਾਸੀਆਂ ਵੱਲੋਂ ਹਰ ਕਨਵਾਸੀਆਂ ਵੱਲੋਂ ਅਤੇ ਕਾਂਗਰਸ ਪਾਰਟੀ ਵੱਲੋਂ ਅੱਜ ਜਿਹੜਾ ਕੈਂਡਲ ਮਾਰਚ ਆ ਜਿਹੜਾ ਉਹ ਅਸੀਂ ਕਰਨਾ ਤਾਂ ਕਿ ਇੱਕ ਜਾਗਰਤਾ ਲਹਿਰ ਜਿਹੜੀ ਪੈਦਾ ਹੋ ਗਏ ਦੂਜੀ ਗੱਲ ਅਸੀਂ ਕਹਿਣਾ ਚਾਹੁੰਦੇ ਆ ਕਿ ਦੇਸ਼ ਇਹ ਜੇ ਹੀ ਘੜੀ ਔਖੀ ਘੜੀ ਚ ਠੀਕ ਹੈ ਕਿਸੇ ਦੇ ਵੱਖ-ਵੱਖ ਰਾਜਨੀਤਿਕ ਵਖਰੇਵੇਂ ਹੋ ਸਕਦੇ ਆ ਪਰ ਜਿੱਥੇ ਤੱਕ ਦੇਸ਼ ਦਾ ਸਵਾਲ ਆ ਭਾਰਤੀਆਂ ਦਾ ਸਵਾਲ ਆ ਅਸੀਂ ਸਾਰੇ ਇੱਕ ਝੂਟਾ ਹੈ ਗਏ ਆ ਤਾ ਕੋਈ ਵੀ ਸਾਡੇ ਬੰਦਿਆਂ ਤੇ ਜੇ ਕੋਈ ਵਾਰ ਕਰੇਗਾ ਤਾਂ ਉਹਦਾ ਮੂੰਹ ਤੋੜ ਜਵਾਬ ਜਿੱਤੇ ਵੀ ਭਾਰਤ ਸਰਕਾਰ ਦੇਗੀ ਤਾਂ ਅਸੀਂ ਨਾਲ ਖੜੇ ਹਾਂ ਇਸ ਗੱਲ ਦੇ ਉੱਤੇ ਦੇਸ਼ ਦੇ ਪ੍ਰਧਾਨ ਮੰਤਰੀ ਸਾਹਿਬ ਦੇ ਨਾਲ ਖੜੇ ਹਾਂ ਤੇ ਕੇਂਦਰ ਸਰਕਾਰ ਦੇ ਨਾਲ ਖੜੇ ਹਾਂ ਸਰ ਕਈ ਸਮਝੌਤੇ ਰੱਦ ਵੀ ਕੀਤੇ ਗਏ ਆ ਭਾਰਤ ਸਰਕਾਰ ਵੱਲੋਂ ਇਸ ਨੂੰ ਕਿਦਾਂ ਦੇਖਦੇ ਹੋ ਸਰ ਜੋ ਫੈਸਲਾ ਕੀਤਾ ਭਾਰਤ ਸਰਕਾਰ ਨੇ ਅਸੀਂ ਸਹਿਮਤੀ ਪ੍ਰਗਟਾਨੇ ਆ ਉਹਦੇ ਨਾਲ ਕੋਈ ਇਹ ਚ ਕਿੰਤੋਂ ਪਰੰਤੂ ਕਰਨ ਦੀ ਗੱਲ ਹੀ ਨਹੀਂ ਹੈਗੀ ਨਾ ਕਿੰਤੋਂ ਪਰੰਤੂ ਕਰਨ ਦੀ ਲੋੜ ਹੈ ਸਰ ਕੀ ਲੱਗਦਾ ਜੀ ਇਹ ਮੋਮਬਤੀਆਂ ਦਾ ਕੀ ਗੱਲ ਨਸੀਬਤ ਰਹਿ ਜੂਗੀ ਆ ਇਹਦਾ ਕੋਈ ਮੂੰਹ ਤੋੜ ਜਵਾਬ ਸਰਕਾਰ ਵੱਲੋਂ ਦੇਖੋ ਜੋ ਸਰਕਾਰ ਡਿਸੀਜਨ ਉਹ ਲੈਣਾ ਹੈਗਾ ਕੇਂਦਰ ਸਰਕਾਰ ਨੇ ਦੇਸ਼ ਦੇ ਪ੍ਰਧਾਨ ਮੰਤਰੀ ਸਾਹਿਬ ਨੇ ਉਹ ਵੀ ਬਹੁਤ ਵਰੀਡ ਹੈਗੇ ਆ ਸਾਰੇ ਲੋਕ ਵਰੀਡ ਹੈ ਤੇ ਜੋ ਉਹ ਫੈਸਲਾ ਲੈਣਗੇ ਅਸੀਂ ਉਹਦੇ ਨਾਲ ਸਹਿਮਤੀ ਪ੍ਰਗਟਾਉਂਦੇ ਹੋਏ ਜੋ ਸਾਡੀਆਂ ਡਿਊਟੀ ਚ ਲਾਂਗੇ ਅਸੀਂ ਬਿਲਕੁਲ ਨਾਲ ਖੜਾ ਸਰਜੀ ਦਾ ਪਹਿਲੇ ਵੀ ਹਮਲਾ ਹੋਇਆ ਸੀ ਉਸ ਤੋਂ ਬਾਅਦ ਸਰਜੀਕਲ ਸਟ੍ਰਾਈਕ ਕੋਈ ਲੱਗਦਾ ਹੁਣ ਵੀ ਇਦਾਂ ਦਾ ਕੁਝ ਨਹੀਂ ਕੋਈ ਮੈਂ ਇਹਦੇ ਲਈ ਕੁਝ ਨਹੀਂ ਕਹਿ ਸਕਦਾ ਇਹ ਡਿਸੀਜਨ ਜਿਹੜਾ ਹੈਗਾ ਇਹ ਵੱਡੇ ਲੈਵਲ ਦਾ ਡਿਸੀਜਨ ਹੈਗਾ ਜੋ ਵੀ ਡਿਸੀਜਨ ਉਹਨਾਂ ਵੱਲੋਂ ਹੋਏਗਾ ਤਾਂ ਅਸੀਂ ਬਿਲਕੁਲ ਉਸ ਗੱਲ ਦੇ ਪਿੱਛੇ ਚੜਾਅ ਆ ਰਹੇ ਆ ਕਿ ਉੱਥੇ ਕਸ਼ਮੀਰ ਦੇ ਵਿੱਚ ਵੀ ਨਾ ਜਿਹੜੇ ਕਸ਼ਮੀਰੀ ਲੋਕ ਆਗੇ ਖਾਸ ਤੌਰ ਤੇ ਮੁਸਲਮਨ ਕੰਟਰੋਲ ਬਿਲੋਂਗ ਕਰਦੇ ਹੈ ਉਹ ਵੀ ਇਸ ਨੂੰ ਕੰਡੈਮ ਕਰ ਰਹੇ ਹੈ ਇਕੋ ਇਹਦੇ ਲਈ ਕੀ ਹੈ ਸਟ੍ਰੈਟਜੀ ਕੀ ਨਹੀਂ ਹੈ ਇਹ ਸਰਕਾਰ ਨੇ ਬਣਾਣੀ ਹੈ ਤੇ ਮੈਂ ਇਸ ਗੱਲ 'ਚ ਨਹੀਂ ਜਾਣਾ ਚਾਹੁੰਦਾ ਹੈਗਾ ਅੱਛੀ ਗੱਲ ਹੈ ਜੇ ਕੋਈ ਉਹ ਕੰਡੈਮ ਕਰਦੇ ਹੈਗੇ ਆ ਹੋ ਸਕਦਾ ਉਹ ਵੀ ਬੇਵੱਸ ਹੋਣ ਤੇ ਜੇ ਉਹਨਾਂ ਦੇ ਉੱਤੇ ਵੀ ਜੇ ਮੈਂ ਸੋਚਦਾ ਕਿ ਇੱਕ ਅੱਧਾ ਬੰਦਾ ਉਹਨਾਂ ਤੇ ਵੀ ਹਮਲਾ ਹੋਇਆ ਹੈਗਾ ਤੇ ਪਰ ਅੱਜ ਉਹਨਾਂ ਦੇ ਵੀ ਰਜਗਾਰ ਦਾ ਮਾਮਲਾ ਕਿ ਪੂਰਾ ਵਰਲਡ ਹੀ ਉੱਥੇ ਜਾਂਦਾ ਸੀਗਾ ਅੱਜ ਉਹਨਾਂ ਦਾ ਟੋਟਲ ਰਜਗਾਰ ਵੀ ਬੰਦ ਹੋਇਆ ਤੇ ਇਹਦੇ ਲਈ ਉਹਨਾਂ ਦਾ ਵੀ ਨੁਕਸਾਨ ਹੈਗਾ ਤੇ ਉਹਨਾਂ ਨੂੰ ਨਾਲ ਖੜਨਾ ਚਾਹੀਦਾ ਦੇਸ਼ ਦੇ ਲਈ ਕਿਉਂਕਿ ਵਾਕਈ ਇਹ ਸੋਚਦੇ ਆ ਕਿ ਅਸੀਂ ਭਾਰਤੀਆਂ ਤਾਂ ਉਹਨਾਂ ਨੂੰ ਭਾਰਤ ਦੇ ਨਾਲ ਖੜਨਾ ਚਾਹੀਦਾ ਲੱਗਦਾ ਨਹੀਂ ਕਿ ਕਿਤਨੇ ਕਿਤੇ ਸਕਿਉਰਟੀ ਨੂੰ ਲੈ ਕੇ ਗੁੱਝੋਈ ਹੈਗੀ ਮੈਂ ਇਹਨਾਂ ਗੱਲਾਂ ਚ ਗੱਲਾਂ ਕਰਨ ਦੀਆਂ ਨਹੀਂ ਹੈਗੀਆਂ ਤੇ ਜੋ ਮਤਲਬ ਕਿ ਦੇਸ਼ ਦੇ ਲੋਕਾਂ ਦੇ ਲਈ ਤੇ ਹਿੱਤ ਦੇ ਵਿੱਚ ਕੇਂਦਰ ਸਰਕਾਰ ਫੈਸਲਾ ਲਏਗੀ ਅਸੀਂ ਉਹਨਾਂ ਦੇ ਨਾਲ ਆਪਾਂ